ਵੀਡੀਓ ਪਾਈ ਹੈ ਜੀ ਭਾਈ, ਤੇਰਾਂ ਰੁਪਏ ਦੀ ਵੀਡੀਓ ਲੱਗੀ ਆਫਰ।
ਵੀਡੀਓ ਪਾ ਦੀ।
ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ।
ਜੀ ਅਸੀਂ ਅ, ਬਾਬਾ ਨਾਨਕ ਦੇ ਜਨਮ ਦਿਨ ਤੇ ਨਾ ਤੇਰਾਂ ਤੇਰਾਂ ਰੁਪਏ ਸ਼ਰਟ ਦਾ ਲੰਗਰ ਲਾਇਆ ਸੀ। ਸਵੇਰੇ ਆਪਾਂ ਸਾਢੇ ਨੌ ਤੋਂ ਸਾਢੇ ਗਿਆਰਾਂ ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ ਨੌ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਦੁਕਾਨ ਤੇ ਆ ਗਏ ਸੀ। ਭਾਜੀ, ਘੱਟੋ ਘੱਟ ਹਜ਼ਾਰ ਬੰਦਾ ਹੋਊਗਾ। ਹਜ਼ਾਰ ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ ਗਿਆ।
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ।
ਵੀਡੀਓ 'ਚ ਕਹਿੰਦੇ ਵੀਰੇ ਤੇਰਾਂ ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ ਪੰਜਾਹ ਬੰਦਿਆਂ ਨੂੰ ਸ਼ਰਟਾਂ ਦਵਾਂਗੇ। ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ ਅੱਛਾ ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਕੱਟ ਕਿੰਨਾ?
ਅੱਛਾ, ਲੜਾਈ ਵੀ ਹੋਈ ਕਿਤੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਅੱਛਾ ਅੱਛਾ
ਅਸੀਂ ਸ਼ਟਰ ਖੋਲ੍ਹਿਆ, ਇੰਨੀ ਦੇਰ 'ਚ ਭਾਜੀ ਰੋਲਾ ਪੈ ਗਿਆ ਕਿ ਪਿੱਛੋਂ ਮੋਟਰਸਾਈਕਲ ਚੋਰੀ ਹੋ ਗਿਆ। ਪਿੱਛੋਂ ਦੋ ਮੋਟਰਸਾਈਕਲ ਪਿੱਛੋਂ ਚੋਰੀ ਹੋ ਗਏ। ਅਸੀਂ ਪੀਸੀਆਰ ਬੁਲਾਈ, ਪੀਸੀਆਰ ਵਾਲੇ ਆਏ। ਪੀਸੀਆਰ ਵਾਲਿਆਂ ਨੇ ਕਿਹਾ ਤੁਸੀਂ ਦੁਕਾਨ ਨਹੀਂ ਖੋਲ੍ਹਣੀ, ਜੇ ਤੁਸੀਂ ਦੁਕਾਨ ਖੋਲ੍ਹੋਗੇ ਤੁਹਾਨੂੰ ਪਹਿਲਾਂ ਕਮਿਸ਼ਨਰ ਦਫ਼ਤਰ ਜਾ ਕੇ ਐਪਲੀਕੇਸ਼ਨ ਦੇਣੀ ਪਊਗੀ, ਉਹ ਤੁਹਾਨੂੰ ਸਿਕਿਉਰਿਟੀ ਦੇਣਗੇ ਤਾਂ ਤੁਸੀਂ ਦੁਕਾਨ ਖੋਲ੍ਹਣੀ ਹੈ।
ਕੀ ਨਾਮ ਹੈ ਜੀ?
ਓਮ ਪ੍ਰਕਾਸ਼ ਜੀ।
ਅੱਛਾ, ਇੱਥੇ ਇੰਨੀ ਭੀੜ ਦੇ ਵਿੱਚ ਖੜੇ ਹੋ, ਕੀ ਵਜ੍ਹਾ ਜੀ?
ਭਈਆ ਕਹੀ ਸੇਲ ਲਾਈ ਹੋਈ ਹੈ ਤੇਰਾਂ ਰੁਪਏ ਦੀ। ਨਾ ਉਹਨੇ ਇਹ ਬੋਲਿਆ ਤੇਰਾ ਇੱਕ ਦੇਣੀ ਹੈ ਕਿ ਦੋ ਦੇਣੇ, ਤਿੰਨ ਦੇਣੀਆਂ ਨੇ। ਉਹਨੇ ਕੋਈ ਨਹੀਂ ਬੋਲਿਆ। ਸਵੇਰੇ ਛੇ ਵਜੇ ਖੜੇ ਆ ਕੇ ਇਹਨਾਂ ਕੱਟ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ, ਇਹਦੇ ਲੜਾਈ ਵੀ ਪਹਿਲਾਂ ਹੋ ਚੁੱਕੀ ਆ। ਇਹਦਾ ਵੀਡੀਓ ਪਾਉਂਦਾ ਨਾ ਜਾਂ ਪਾਣੀ ਦੀ ਆ ਜਾਂਦਾ ਤੇ
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਜੀ।
ਅੰਬਾਲੇ ਤੋਂ ਆਏ ਹੋ।
ਉਹ ਤੇ
ਅੱਛਾ, ਵੀਡੀਓ ਕਿੱਥੇ ਪਾਈ ਇਹਨਾਂ ਨੇ?
ਇੱਥੋਂ ਪਾ ਕੇ ਭੇਜੀ ਹੈ ਜੀ ਹੁਣੇ ਤਾਂ, ਹੁਣ ਮੇਰੇ ਪਾਸ ਇਹ ਤਾਂ ਵੀਡੀਓ ਆਈ ਹੈ ਬਸ।
ਇੰਸਟਾਗ੍ਰਾਮ ਤੇ?
ਹਾਂਜੀ, ਇੰਸਟਾਗ੍ਰਾਮ 'ਤੇ ਆਈ ਹੈ ਜੀ।
ਅੱਛਾ, ਇਹ ਵੀਡੀਓ ਪਾ ਦਿੱਤੀ ਆ, ਟਾਈਮ ਦਿੱਤਾ, ਪਰ ਦੁਕਾਨ ਨਹੀਂ ਖੁੱਲੀ।
ਦੁਕਾਨ ਖੋਲੀ ਨਹੀਂ। ਹੁਣ ਉਹਨੂੰ ਵੀਡੀਓ ਪਾਈ ਆ, ਕਹਿੰਦੇ ਮੈਂ ਖੋਲਣੀ ਨਹੀਂ ਦੁਕਾਨ।
ਆ ਗਏ ਆਪਾਂ ਮੀਡੀਆ ਕੋਲ।
ਹੁਣ ਵੀਡੀਓ ਪਾ ਦੀ ਉਹਨਾਂ ਨੇ।
ਹਾਂਜੀ, ਵੀਡੀਓ ਪਾਈ ਹੈ ਜੀ ਭਾਈ, ਤੇਰਾਂ ਰੁਪਏ ਦੀ ਵੀਡੀਓ ਲੱਗੀ ਆਫਰ।
ਵੀਡੀਓ ਪਾਈ ਉਹਨਾਂ ਨੇ। ਵੀਡੀਓ ਪਾ ਦੀ।
ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ। ਆਹ ਦੇਖੋ, ਆ ਬੰਦੇ ਕੋਲ ਇੱਕ ਸੌ ਤੇਰਾਂ ਰੁਪਏ ਦੇ ਏਅਰਪੋਰਟ ਲਾਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ ਦਸ ਸ਼ਰਟਾਂ ਲਈਆਂ, ਫਿਰ ਦੇ ਦੋ, ਦੇ ਦੋਗੇ ਤੁਸੀਂ ਦਸ ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਆ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ ਜੀ। ਸਮਰਾਲਾ ਚੌਂਕ ਦੇਖਿਆ ਤੁਸੀਂ, ਉਸ ਤੋਂ ਅੱਗੇ ਜਮਾਲਪੁਰ ਚੌਂਕ ਆ, ਉੱਥੋਂ ਦੀ ਆਇਆ ਸੀ।
ਅੱਛਾ, ਫਿਰ ਇਹ ਦੁਕਾਨਦਾਰ ਨੇ ਧੋਖਾ ਕੀਤਾ ਮਤਲਬ?
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ, ਗੁਰਪੁਰਬ ਵਾਲੇ ਦਿਨ ਝੂਠ ਬੋਲਿਆ।
ਆਏ ਹੋ?
ਵੀਰੇ ਆਪਾਂ ਬਰਨਾਲੇ ਤੋਂ ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ ਪੰਜ ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ, ਜੋ ਸੀਗੀ ਫੇਕ ਵੀਰੇ, ਸ਼ਰੇਆਮ।
ਅੱਛਾ, ਕੀ ਕਹਿੰਦੇ ਸੀ ਵੀਡੀਓ ਕੀ ਹੈ?
ਵੀਡੀਓ 'ਚ ਕਹਿੰਦੇ ਵੀਰੇ ਤੇਰਾਂ ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ ਪੰਜਾਹ ਬੰਦਿਆਂ ਨੂੰ ਸ਼ਰਟਾਂ ਦਵਾਂਗੇ। ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ ਅੱਛਾ ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਕੱਟ ਕਿੰਨਾ?
ਅੱਛਾ, ਲੜਾਈ ਵੀ ਹੋਈ ਕਿਤੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਅੱਛਾ ਅੱਛਾ ਕਿੰਨੇ ਕੁ ਲੋਕ ਇੱਥੇ, ਇਕੱਠ ਕਿੰਨਾ ਕੁ?
ਇੱਥੇ ਵੀਰੇ ਚਾਰ ਪੰਜ ਸੌ ਬੰਦਾ ਸੀ, ਆਪਦਾ ਕੰਮਕਾਰ ਛੱਡ ਕੇ ਆਏ ਸਾਰੇ ਬੰਦੇ ਵੀਰੇ।
ਇੱਥੇ ਇਹਨਾਂ ਨੇ ਸਾਰਿਆਂ ਨੂੰ ਫੁੱਦੂ ਬਣਾਇਆ ਵੀਰੇ। ਜਿਹੜੀ ਗੱਲ ਆ, ਕੋਈ ਗੱਲਬਾਤ ਨਹੀਂ ਵੀਰੇ, ਫੋਨ ਬੰਦ ਕਰਕੇ ਆਪਦਾ ਘਰੇ ਬੈਠਾ ਆਰਾਮ ਨਾਲ।
ਅੱਛਾ, ਕੋਈ ਗੱਲਬਾਤ ਹੋਈ ਦੁਕਾਨਦਾਰ ਦੇ ਨਾਲ? ਅੱਛਾ, ਹੁਣ ਇੰਤਜ਼ਾਰ ਕੀਤਾ ਜਾ ਰਿਹਾ, ਵੇਟ ਕੀਤੀ?
ਇੰਤਜ਼ਾਰ ਵੀਰੇ, ਵੇਟ ਵੀ ਕਰ ਰਹੇ ਆ ਵੀਰੇ ਬਸ ਹੁਣ।
ਅੱਛਾ, ਹੁਣ ਅਗਲਾ ਐਕਸ਼ਨ ਕੀ ਲਿਆ ਜਾਏਗਾ?
ਅਗਲਾ ਐਕਸ਼ਨ ਵੀਰੇ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ ਕਿ ਨਹੀਂ।
ਪੂਰਾ ਖਿਲਾਰਾ ਪਿਆ, ਅਸੀਂ ਦਿੱਤੀ ਆ ਤੇਰਾਂ ਤੇਰਾਂ ਰੁਪਏ ਦੀਆਂ। ਹੁਣ ਮੇਰੀ ਗੱਲ ਨੂੰ ਸਮਝੋ ਕਿ ਇੱਕ ਬੰਦਾ ਕਹਿੰਦਾ ਮੈਨੂੰ ਵੀਹ ਸ਼ਰਟਾਂ ਦੇ ਭਾਜੀ, ਤੁਹਾਨੂੰ ਵੀਹ ਸ਼ਰਟਾਂ ਕਿੱਦਾਂ ਦੇ ਦਾਂਗੇ? ਅਸੀਂ ਬਾਬੇ ਨਾਮ ਦਾ ਬਾਬੇ ਦੇ ਨਾਮ ਦਾ ਲੰਗਰ ਲਾਇਆ, ਤੇਰਾਂ ਤੇਰਾਂ ਰੁਪਏ ਦੀ ਸ਼ਰਟ ਦਾ ਵੀਡੀਓ ਦੇ ਉੱਪਰ ਮੈਂਸ਼ਨ ਕੀਤਾ ਭਾਜੀ, ਇੱਕ ਬੰਦੇ ਨੂੰ ਇੱਕ ਮਿਲੂਗੀ। ਹੁਣ ਜਿਹੜੇ ਬੰਦੇ ਨੂੰ ਇੱਕ ਬੰਦਾ ਵੀਹ ਮੰਗ ਰਿਹਾ ਸੀ, ਉਹਨੂੰ ਵੀਹ ਨਹੀਂ ਦੇਣੀਆਂ, ਅਸੀਂ ਸਭ ਦੇ ਮੂੰਹ ਨੂੰ ਲਾਣੀਆਂ। ਉਹ ਬੰਦਾ ਗਲਤ ਕਮੈਂਟ ਕਰ ਰਿਹਾ ਵਾ।
ਆਹ ਸਟਾਈਲ ਫੈਸ਼ਨ ਤੇ ਅੱਜ ਇਹਨਾਂ ਨੇ ਸੇਲ ਲਾਈ ਸੀ ਸਾਡੇ ਭਾਈ ਸਾਹਿਬ ਨੇ, ਤੇ ਇਹਨਾਂ ਨੇ ਸੇਲ ਜਿਸ ਹਿਸਾਬ ਨਾਲ ਲਾਈ ਸੀ ਉਸ ਹਿਸਾਬ ਨਾਲ ਵੱਧ ਇਕੱਠ ਹੋ ਚੁੱਕਿਆ ਸੀਗਾ। ਹਜ਼ਾਰ ਬੰਦੇ ਦੀ, ਹਜ਼ਾਰ ਬੰਦੇ ਦੇ ਕਹਿਣ ਦਾ ਬਾਵਜੂਦ ਹਜ਼ਾਰ ਤੋਂ ਪਲੱਸ ਹੀ ਬੰਦਾ ਹੋਊਗਾ। ਵੀਡੀਓ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਕਈ ਲੋਕ ਗੁੰਮਰਾਹ ਵੀ ਕਰ ਰਹੇ ਨੇ, ਕਈ ਮੀਡੀਆ ਵਾਲੇ ਆ ਕੇ ਗਲਤ ਗਲਤ ਸ਼ਬਦਾਵਲੀ ਵੀ ਵਰਤ ਰਹੇ ਨੇ ਕਿ ਇੱਦਾਂ ਨਹੀਂ, ਇੱਦਾਂ ਕੀਤਾ ਇਹਨਾਂ ਨੇ, ਇੱਦਾਂ ਕੀਤਾ।
ਦਿੱਤੀਆਂ ਵੈਸੇ ਸ਼ਰਟਾਂ ਇਹਨਾਂ ਨੇ?
ਹਾਂਜੀ, ਇਹਨਾਂ ਨੇ ਨੱਬੇ ਪਚਾਨਵੇਂ ਸ਼ਰਟਾਂ, ਅਠੱਤਰ ਪੀਸ ਦਾ ਰਿਕਾਰਡ ਸਾਡੇ ਬਾਈ ਕੈਮਰਾ ਹੈਗਾ ਦੁਕਾਨ ਤੇ। ਹਾਂਜੀ।
ਜੀ ਅਸੀਂ ਬਾਬਾ ਨਾਨਕ ਦੇ ਜਨਮ ਦਿਨ ਤੇ ਨਾ ਤੇਰਾਂ ਤੇਰਾਂ ਰੁਪਏ ਸ਼ਰਟ ਦਾ ਲੰਗਰ ਲਾਇਆ ਸੀ। ਸਵੇਰੇ ਆਪਾਂ ਸਾਢੇ ਨੌ ਤੋਂ ਸਾਢੇ ਗਿਆਰਾਂ ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ ਨੌ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਦੁਕਾਨ ਤੇ ਆ ਗਏ ਸੀ ਭਾਜੀ। ਘੱਟੋ ਘੱਟ ਹਜ਼ਾਰ ਬੰਦਾ ਹੋਊਗਾ, ਹਜ਼ਾਰ ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ ਗਿਆ। ਅਸੀਂ ਸ਼ਟਰ ਖੋਲ੍ਹਿਆ, ਇੰਨੀ ਦੇਰ 'ਚ ਭਾਜੀ ਰੋਲਾ ਪੈ ਗਿਆ ਕਿ ਪਿੱਛੋਂ ਮੋਟਰਸਾਈਕਲ ਚੋਰੀ ਹੋ ਗਿਆ, ਪਿੱਛੋਂ ਦੋ ਮੋਟਰਸਾਈਕਲ ਪਿੱਛੋਂ ਚੋਰੀ ਹੋ ਗਏ। ਅਸੀਂ ਪੀਸੀਆਰ ਬੁਲਾਈ, ਪੀਸੀਆਰ ਵਾਲੇ ਆਏ, ਪੀਸੀਆਰ ਵਾਲਿਆਂ ਨੇ ਕਿਹਾ ਤੁਸੀਂ ਦੁਕਾਨ ਨਹੀਂ ਖੋਲ੍ਹਣੀ, ਜੇ ਤੁਸੀਂ ਦੁਕਾਨ ਖੋਲ੍ਹੋਗੇ ਤੁਹਾਨੂੰ ਪਹਿਲਾਂ ਕਮਿਸ਼ਨਰ ਦਫ਼ਤਰ ਜਾ ਕੇ ਐਪਲੀਕੇਸ਼ਨ ਦੇਣੀ ਪਊਗੀ, ਉਹ ਤੁਹਾਨੂੰ ਸਿਕਿਉਰਿਟੀ ਦੇਣਗੇ ਤਾਂ ਤੁਸੀਂ ਦੁਕਾਨ ਖੋਲ੍ਹਣੀ ਹੈ। ਤੇ ਅਸੀਂ ਫਿਰ ਥਾਣੇ ਗਏ ਮੁੰਸ਼ੀ ਕੋਲ, ਮੁੰਸ਼ੀ ਨੇ ਕਿਹਾ ਤੁਹਾਨੂੰ ਮੈਂ ਪੰਜ ਮਿੰਟ ਦੇ ਵਿੱਚ ਪੰਜ ਸੱਤ ਬੰਦੇ ਭੇਜਦਾ ਵਾਂ। ਫਿਰ ਉਹਨਾਂ ਨੇ ਸਾਨੂੰ ਪੁਲਿਸ ਭੇਜੀ, ਪੁਲਿਸ ਭੇਜਣ ਤੋਂ ਬਾਅਦ ਅਸੀਂ ਦੁਕਾਨ ਖੋਲ੍ਹੀ ਆ। ਭਾਜੀ ਜੇ ਜਿਹੜੇ ਮੀਡੀਆ ਵਾਲੇ ਨੇ ਇਹ ਵੀਡੀਓ ਪਾਈ ਆ ਨਾ ਕਿ ਅਸੀਂ ਦੁਕਾਨ ਨਹੀਂ ਖੋਲ੍ਹੀ, ਭਾਜੀ ਉਹਨੇ ਮੇਰਾ ਪੱਖ ਨਹੀਂ ਲਿਆ। ਜਦੋਂ ਵੀ ਆਪਾਂ ਕੋਈ ਵੀਡੀਓ ਪਾਉਂਦੇ ਆ ਨਾ ਭਾਜੀ, ਅਸੀਂ ਪਾਰਟੀ ਦੀ ਵੀ ਲਈਦੀ ਆ ਤੇ ਓਪੋਜੀਸ਼ਨ ਦੀ ਵੀ ਲਈਦੀ ਆ ਬਾਈਟ, ਦੋਨਾਂ ਦੀ ਕਨਵਰਟ ਕਰਕੇ ਵੀਡੀਓ ਪਾਈ ਜਾਂਦੀ ਹੈ ਕਿ ਹਾਂ ਵੀ ਕਿਉਂ ਵੀਡੀਓ ਅਗਲੇ ਨੇ ਕਿਉਂ ਨਹੀਂ ਦਿੱਤੀ। ਅਗਲੇ ਨੂੰ ਇਹ ਨਹੀਂ ਪਤਾ ਕਿ ਹੈ ਜੀ ਕਿ ਇਹ ਜਿਹੜੀ ਸ਼ਰਟ ਇੱਥੇ ਮੋਟਰਸਾਈਕਲ ਚੋਰੀ ਹੋਇਆ, ਜਨਾਨੀ ਦਾ ਸਿਰ ਪੱਟਿਆ, ਇੱਕ ਗੱਡੀ ਇੱਕ ਗੱਡੀ ਵਾਲਾ ਇੱਕ ਜਨਾਨੀ ਨੂੰ ਸਕੋਰਪੀਓ ਮਾਰ ਗਿਆ, ਉਹਦੇ ਪੈਰ ਤੇ ਸੱਟ ਲੱਗੀ ਆ। ਉਹ ਮੀਡੀਆ ਵਾਲੇ ਨੂੰ ਨਹੀਂ ਪਤਾ, ਉਹ ਬਾਅਦ ਦੇ ਵਿੱਚ ਆਇਆ ਸੀ, ਉਹਨੇ ਇਹ ਵੀਡੀਓ ਪਾਈ ਆ। ਭਾਜੀ ਇੱਥੇ ਜਿੰਨੇ ਬੰਦੇ ਖੜੇ ਆ, ਜਿੰਨੇ ਵੀ ਆਸੇ ਪਾਸੇ ਖੜੇ, ਸਭ ਨੂੰ ਪੁੱਛ ਲਓ, ਅਸੀਂ ਤੇਰਾਂ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਆ, ਚਾਹੇ ਕਿਸੇ ਨੇ ਹਜ਼ਾਰ ਰੁਪਏ ਵਾਲੀ ਪਸੰਦ ਕੀਤੀ ਆ, ਚਾਹੇ ਪੰਜ ਸੌ ਵਾਲੀ ਕੀਤੀ ਆ। ਅਸੀਂ ਉਹਨਾਂ ਨੂੰ ਅਸੀਂ ਪੰਜਾਹ ਬੰਦਿਆਂ ਦੀ ਵੀਡੀਓ ਪਾਈ ਸੀ ਭਾਜੀ, ਅਸੀਂ ਅਠੱਤਰ ਬੰਦਿਆਂ ਨੂੰ ਅਠੱਤਰ ਬੰਦਿਆਂ ਨੂੰ ਦਿੱਤੀ ਆ।
ਪੰਜਾਹ ਬੰਦੇ ਗਿਆ ਸੀ, ਸੱਤਰ ਅੱਸੀ।
ਇਹ ਬੰਦਾ ਵੀ ਖੜਾ ਵਾ, ਇਹਨੂੰ ਪੁੱਛ ਇਹਨੂੰ ਇਹ ਬੰਦੇ ਨੂੰ ਪੁੱਛ ਲਓ ਕਿ ਧੱਕਾ ਮਾਰ ਕੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਇਹਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ। ਇਹਨੂੰ ਪੁੱਛੋ, ਅਸੀਂ ਸ਼ਰਟਾਂ ਵੰਡੀਆਂ, ਬੰਦਾ ਗਵਾਹ ਵਾ। ਇਹ ਮੈਨੂੰ ਹੁਣ ਵੀ ਕਹਿ ਰਿਹਾ ਵੀਰੇ ਮੈਨੂੰ ਦੇ ਦੇ। ਮੈਂ ਕਿਹਾ ਵੀਰੇ ਆਫਰ ਖਤਮ ਹੋ ਗਈ ਆ, ਜਿੰਨੀ ਅਸੀਂ ਆਫਰ ਲਾਈ ਸੀ ਉਸ ਤੋਂ ਅਸੀਂ ਵੱਧ ਵੰਡ ਚੁੱਕੇ ਆ। ਇਹ ਬੰਦਾ ਇਹ ਬੰਦਾ ਗਵਾਹ ਵਾ ਇਸ ਗੱਲ ਦਾ ਕਿ ਇਹ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਭਾਜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਸੀਗੇ, ਹੁਣ ਦੱਸੋ ਇੱਕ ਇਕੱਲਾ ਬੰਦਾ ਹਜ਼ਾਰ ਬੰਦੇ ਨੂੰ ਕਿੱਦਾਂ ਸੰਭਾਲੂਗਾ? ਪੁਲਿਸ ਵਾਲੇ ਆਏ ਸੀ, ਦੋ ਤਿੰਨ ਘੰਟੇ ਦੋ ਕੁ ਘੰਟੇ ਤੇ ਖੜੇ ਨੇ, ਉਹਨਾਂ ਕੋਲ ਵੀ ਭੀੜ ਨਹੀਂ ਸੰਭਲੀ, ਉਹ ਵੀ ਚਲੇ ਗਏ।
ਲਾਈਨ 'ਚ ਖੜੇ ਸੀ ਮੋਰੇ,
ਤੇ ਸਾਨੂੰ ਪ- ਧੱਕੇ ਮਾਰ ਕੇ ਪਿੱਛੇ ਸਲਟਾਂ ਲੈਣ ਆਏ ਸੀਗੇ ਜੀ ਜੀ ਤੇਰਾਂ ਰੁਪਏ ਦੀ ਸਲਟਾਂ ਲੈਣ ਆਏ ਸੀਗੇ ਜੀ।
ਕੀ ਲੈਣ ਆਏ ਸੀ ਅੱਜ ਅਸੀਂ? ਕਿੰਨੇ ਦੀ ਮਿਲੀ ਫਿਰ? ਨਹੀਂ ਮਿਲੀ।
ਨਹੀਂ ਮਿਲੀ ਸਰ।
ਲੋਕਾਂ ਨੂੰ ਮਿਲੀਆਂ ਨੇ ਇੱਥੇ?
ਲੋਕਾਂ ਨੂੰ ਮਿਲਿਆ ਸਰ, ਮੈਨੂੰ ਨਹੀਂ ਮਿਲਿਆ। ਮੈਂ ਕ- ਕਹਿੰਦਾ ਕਹਿੰਦਾ ਰਹਿ ਗਿਆ, ਮੈਨੂੰ ਕਹਿੰਦੇ ਹੁਣ ਖਤਮ ਹੋ ਗਏ, ਦਿੰਦਾ ਹੀ ਨਹੀਂ ਗਿਆ ਜੀ।
ਪੁੱਛੋ ਨਾ ਜੀ ਕਿਉਂ ਨਹੀਂ ਮਿਲੀ ਭੀੜ 'ਚ।
ਕਿਉਂ ਨਹੀਂ ਮਿਲੀ ਹੈਗੀ?
ਧੱਕੇ ਸਰ, ਧੱਕੇ ਨਾਲ ਵੜ ਗਏ। ਮੈਂ ਮੂਹਰੇ ਹੈਗੇ ਸੀ, ਮੈਨੂੰ ਨਹੀਂ ਵੜਨ ਦਿੱਤਾ, ਉਹ ਧੱਕੇ ਮਾਰ ਕੇ ਅੰਦਰ ਵੜ ਗਏ, ਖਤਮ ਹੋ ਗਏ ਜੀ।
ਸ਼ਟਰ ਤੋੜੋ ਤੇ ਫਿਰਦੇ ਸੀ ਸਰ।